ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋਵੋਗੇ ਤੁਸੀਂ? ਅਸੀਂ ਵੀ ਸਭ ਠੀਕ ਠਾਕ ਹੋਵਾਂਗੇ ਗਾਇਸ। ਅੱਜ ਲੱਗੀ ਮੈਂ ਆਲੂ ਨੂਟਰੀ ਦੀ ਸਬਜ਼ੀ ਬਣਾਉਣ ਤੇ ਉਹਦੀ ਰੈਸਪੀ ਤੁਹਾਨੂੰ ਦਿਖਾਉਂਦੀ ਗਾਇਸ। ਤੇ ਕਿਹੜੀ ਰੈਸਪੀ ਲੱਗੀ ਪਾਉਣ ਮੈਂ? ਤਿੰਨ ਲੱਗੀ ਪਿਆਜ਼ ਪਾਉਣ, ਦੋ ਟਮਾਟਰ, ਇੱਕ ਅਦਰਕ, ਧਨੀਆ, ਹਰੀ ਮਿਰਚ ਲੈ ਲਈ ਮੈਂ। ਇਹ ਸਾਡੀ ਰੈਸਪੀ ਹੈ ਤੇ ਗਾਇਸ, ਮੈਂ ਲੱਗੀ ਤਿਆਰ ਕਰਨ, ਫਿਰ ਤੁਹਾਨੂੰ ਤਿਆਰ ਕਰਕੇ ਗਾਇਸ ਦਿਖਾਉਂਦੀ ਰੈਸਪੀ। ਹੈਲੋ ਗਾਇਸ, ਆਲੂ ਮੈਂ ਉਬਾਲ ਲਏ ਆ ਤੇ ਹੁਣ ਮੈਂ ਲੱਗੀ ਛਿੱਲਣ ਤੇ ਛਿੱਲ ਕੇ ਤੁਹਾਨੂੰ ਦਿਖਾਉਂਦੀ ਗਾਇਸ। ਹੈਲੋ ਗਾਇਸ, ਹੁਣ ਮੈਂ ਆਲੂ ਛਿੱਲ ਕੇ ਤੇ ਚੀਰ ਕੇ ਰੱਖ ਲਏ ਆ ਤੇ ਹੁਣ ਤੁਹਾਨੂੰ ਮੈਂ ਤੜਕਾ ਲੱਗੀ ਲਾਉਣ, ਫਿਰ ਤੁਹਾਨੂੰ ਦਿਖਾਉਂਦੀ ਗਾਇਸ। ਹੈਲੋ ਗਾਇਸ, ਹੁਣ ਮੈਂ ਤੇਲ ਦਿੱਤਾ ਪਾ ਕੇ, ਕੜਾਹੀ 'ਚ ਪਾਤਾ ਵਾ ਤੇ ਹੁਣ ਮੈਂ ਤੜਕਾ ਪਾਉਣੀ ਗਾਇਸ। ਗਾਇਸ, ਮੈਂ ਤੜਕਾ ਦਿੱਤਾ ਪਾ ਹੁਣ ਤੇ ਤੜਕਾ ਲਾਲ ਬਰਾਊਨ ਹੁੰਦਾ ਵਾ ਤੇ ਗਾਇਸ, ਤੁਹਾਨੂੰ ਫਿਰ ਮੈਂ ਦਿਖਾਉਣੀ ਆ ਵੀ ਤੜਕਾ ਲਾ ਪਾ ਕੇ ਤੇ ਫਿਰ ਤੁਹਾਨੂੰ ਮਸਾਲੇ ਪਾ ਕੇ ਗਾਇਸ ਦਿਖਾਉਣੀ ਆ। ਇੱਧਰ ਮੈਂ ਲੂਟਰੀ ਵੀ ਭਿਉਂ ਲਈ ਗਾਇਸ ਤੇ ਇੱਧਰ ਆਲੂ ਰੱਖ ਲਏ ਬੋਇਲ ਕਰਕੇ ਕੱਟ ਕੇ ਤੇ ਇੱਧਰ ਆ ਮੇਰੇ ਮਸਾਲੇ ਆ। ਤੇ ਗਾਇਸ, ਮਸਾਲਾ ਮੇਰਾ ਹੋ ਗਿਆ ਲਾਲ ਬਰਾਊਨ ਤੇ ਹੁਣ ਮੈਂ ਤੁਹਾਨੂੰ ਮਸਾਲੇ ਪਾ ਕੇ ਦੱਸ ਦਿਖਾਉਂਦੀ ਆ। ਇੱਕ ਚਮਚ ਮੈਂ ਜੀਰੇ ਦਾ ਪਾਤਾ ਗਾਇਸ। ਅੱਧਾ ਚਮਚ ਮਸਾਲੇ ਦਾ, ਕਸ਼ਮੀਰੀ ਲਾਲ ਮਿਰਚ, ਹਲਦੀ, ਦੋ ਚਮਚ ਨਮਕ ਦੇ, ਦੇਖ ਸਕਦੇ ਗਾਇਸ, ਧਨੀਆ ਵੈਸੇ ਮੈਂ ਨਾਲ ਪਾ ਦਿੰਦੀ ਹੁੰਦੀ ਮਸਾਲੇ ਦੇ ਵਿੱਚ ਹੀ, ਕਿਉਂਕਿ ਸਾਨੂੰ ਉੱਤੇ ਪਾਉਣਾ ਘੱਟ ਪਸੰਦ ਹੈ। ਦੇਖ ਸਕਦੇ ਗਾਇਸ, ਮਸਾਲਾ ਸਾਡਾ ਹੋ ਗਿਆ ਰੈਡੀ। ਦੇਖ ਸਕਦੇ ਗਾਇਸ, ਸਬਜ਼ੀ ਹੁਣ ਵੀ ਤਿਆਰ ਹੁੰਦੀ ਨਾ, ਫਿਰ ਤੁਹਾਨੂੰ ਗਾਇਸ ਦਿਖਾਉਂਦੇ ਆਲੂ ਨੂਟਰੀ ਦੀ ਸਬਜ਼ੀ ਆ। ਤੇ ਜਦੋਂ ਹੁਣ ਬਣੂਗੀ ਫਿਰ ਤੁਹਾਨੂੰ ਦਿਖਾਵਾਂਗੇ ਗਾਇਸ। ਹੈਲੋ ਗਾਇਸ, ਸਬਜ਼ੀ ਹੁਣ ਮੇਰੀ ਹੋ ਗਈ ਬਣ ਕੇ ਤਿਆਰ ਤੇ ਦੇਖ ਸਕਦੇ ਗਾਇਸ ਕਿੰਨੀ ਵਧੀਆ ਹੈ ਜੀ ਬਣ ਗਈ ਸਬਜ਼ੀ ਰਸਮਿਸੀ। ਤੇ ਹੁਣ ਤੁਹਾਨੂੰ ਖਾ ਕੇ ਗਾਇਸ ਦੱਸਦੀ ਕਿਵੇਂ ਟੇਸਟੀ ਸਬਜ਼ੀ ਬਣੀ। ਤੇ ਜੁੜੇ ਰਹੋ ਸਾਡੇ, ਮਿਲਦਾਂਗੇ ਤੁਹਾਨੂੰ ਫਿਰ ਕੱਲ੍ਹ ਦੇ ਬਲੌਗ ਨਾਲ। ਸਤਿ ਸ਼੍ਰੀ ਅਕਾਲ।